ਜਿੱਥੋਂ ਦਾ ਬਹੁਤ ਸ਼ਾਨਦਾਰ ਕਬੱਡੀ ਕੱਪ ਜਿਹੜਾ ਹੁਣ ਤੁਸੀਂ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ ਵੇਖ ਰਹੇ ਹੋ। ਸੋ ਕਲੱਬ ਦੇ ਸਾਰੇ ਪ੍ਰਬੰਧਕ ਵੀਰ ਮੇਰੇ ਨਾਲ ਨੇ, ਮੁੱਖ ਪ੍ਰਬੰਧਕ ਚਮਕੌਰ ਚੌਧਰੀ, ਸੁਖਚੈਨ ਘੁਮਾਣ, ਰਾਮਪਾਲ ਖੋਪੜਾ ਔਰ ਨਾਲ ਸਾਡੇ ਵੀਰ ਗੋਲੂ ਟਿਵਾਣਾ, ਸੰਦੀਪ ਸਾਂਬਰਾ, ਗੈਵੀ ਜੈਲਦਾਰ, ਸਾਰੀ ਸਾਡੀ ਟੀਮ ਜਿਹੜੀ ਨਾਲ ਹੈ। ਆਓ ਆਪਾਂ ਪ੍ਰਬੰਧਕਾਂ ਨਾਲ ਗੱਲਬਾਤ ਕਰਦੇ ਹਾਂ। ਹੁਣ ਜਿਹੜੇ ਗਰਾਊਂਡ ਦੇ ਵਿੱਚ ਮੁਕਾਬਲੇ ਤੁਸੀਂ ਵੇਖ ਰਹੇ ਹੋ, ਪਚਾਸੀ ਕਿਲੋ ਭਾਰ ਦੇ ਮੈਚ ਹੈ। ਥੋੜੇ ਸਮੇਂ ਦੇ ਵਿੱਚ ਹੀ ਕਬੱਡੀ ਆਲ ਓਪਨ ਦੇ ਮੈਚਾਂ ਦੀ ਸ਼ੁਰੂਆਤ ਹੋਵੇਗੀ, ਜਿੱਥੇ ਬੈਸਟਾਂ ਦੇ ਲਈ ਟਰੈਕਟਰ ਦਿੱਤੇ ਜਾਣਗੇ। ਆਪਾਂ ਕਲੱਬ ਦੇ ਮੁੱਖ ਪ੍ਰਬੰਧਕ ਚਮਕੌਰ ਚੌਧਰੀ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਦੇ ਪਲੇਅਰ ਅੱਜ ਦੇ ਟੂਰਨਾਮੈਂਟ ਤੇ ਆਉਣ ਦੀ ਸੰਭਾਵਨਾ ਹੈ ਔਰ ਕਿੰਨਾ ਕੁ ਇਕੱਠ ਹੋਵੇਗਾ, ਪੰਜਾਬ ਸਰਕਾਰ ਦੇ ਕਿਹੜੇ-ਕਿਹੜੇ ਨੁਮਾਇੰਦੇ ਅੱਜ ਦੇ ਟੂਰਨਾਮੈਂਟ ਤੇ ਪਹੁੰਚ ਰਹੇ ਹੈ। ਹਾਂਜੀ ਚਮਕੌਰ ਜੀ, ਤੁਹਾਡਾ ਪਹਿਲਾਂ ਤਾਂ ਇੱਕ ਦੋ ਤਿੰਨ ਲਾਈਵ ਡਾਟ ਇਨ ਤੇ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਚਮਕੌਰ ਜੀ, ਕਿਹੜੇ-ਕਿਹੜੇ ਪਲੇਅਰ ਅੱਜ ਦੇ ਟੂਰਨਾਮੈਂਟ ਤੇ ਆਉਣ ਦੀ ਸੰਭਾਵਨਾ? ਜਿੱਦਾਂ ਰਾਮਪੁਰ ਗੁੱਜਰਾਂ ਛੰਨਾ ਦਾ ਜਿਹੜਾ ਉਹ ਕਬੱਡੀ ਕੱਪ ਹੈ, ਇਹਦੀ ਜਿਹੜੀ ਸੋਸ਼ਲ ਮੀਡੀਆ ਤੇ ਐਡ ਹੈ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਹੈ। ਲੋਕਾਂ ਨੂੰ ਬਹੁਤ ਵੱਡੀ ਉਮੀਦ ਹੈ ਵੀ ਰਾਮਪੁਰ ਗੁੱਜਰਾਂ ਛੰਨਾ ਦੇ ਵਿੱਚ ਬਹੁਤ ਵੱਡੇ ਜਿਹੜੇ ਕਬੱਡੀ ਦੇ ਸਟਾਰ ਤੇ ਸੁਪਰਸਟਾਰ ਵੇਖਣ ਨੂੰ ਮਿਲਣੇ ਆ। ਜਰੂਰ ਇੱਕ ਵਾਰੀ ਲਾਈਵ ਵੇਖਣ ਵਾਲੇ ਦਰਸ਼ਕਾਂ ਨਾਲ ਸਾਂਝਾ ਕਰੋ ਕਿ ਕਿਹੜੇ-ਕਿਹੜੇ ਪਲੇਅਰ ਅੱਜ ਦੇ ਟੂਰਨਾਮੈਂਟ ਤੇ ਪਹੁੰਚ ਰਹੇ ਹੈ।
ਸ਼ੀਲੂ ਪਹੁੰਚ ਰਿਹਾ ਜੀ ਇੱਕ, ਤੇ ਸ਼- ਸ਼ਾਕਰਪੁਰ ਦੀ ਪੂਰੀ ਟੀਮ ਹੈ, ਫਰਿਆਦ ਸ਼ਾਜੀ ਤੇ ਦਿੜਬੇ ਦੇ ਵਿੱਚ ਲੁੱਦਰ ਖੇਡ ਰਿਹਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਪੂਰੇ ਬੋਲਟ ਖੀਰਾਂ ਵਾਲਾ, ਬਾਕੀ ਜਿੰਨੇ ਵੀ ਇੰਡੀਆ ਦੇ ਮੇਨ ਉਹ ਨਾ ਸਾਰੇ ਇੱਥੇ ਖੇਡਣਗੇ।
ਇੱਕ ਜਦੋਂ ਦੋ ਸਾਲ ਪਹਿਲਾਂ ਟੂਰਨਾਮੈਂਟ ਹੋਇਆ, ਉਦੋਂ ਕਬੱਡੀ ਦਾ ਰੈਂਬੋ ਜਾਫੀ ਹਾਕਮ ਵਾਲੀਆ ਜੱਗੂ ਬੜਾ ਚਰਚਾ ਦਾ ਵਿਸ਼ਾ ਰਿਹਾ ਹੈ, ਇਸ ਵਾਰ ਲੱਗਦਾ ਹੈ?
ਉਹ ਵੀ ਤੁਹਾਨੂੰ ਉਹ ਵੀ ਤੁਹਾਨੂੰ ਜਾਣਕਾਰੀ ਦੇਣਾ, ਉਹ ਵੀ ਆ ਰਿਹਾ, ਉਹ ਧਨੌਰੀ ਦੇ ਵਿੱਚ ਖੇਡ ਰਿਹਾ।
ਕਿਆ ਬਾਤ ਹੈ ਜੀ। ਮੈਨੂੰ ਲੱਗਦਾ ਵੀ ਪੰਜਾਬ ਹਰਿਆਣੇ ਦਾ ਐਸਾ ਕੋਈ ਵੀ ਮੱਲ ਨਹੀਂ ਹੋਵੇਗਾ ਜਿਹੜਾ ਰਾਮਪੁਰ ਗੁੱਜਰਾਂ ਛੰਨਾ ਦੇ ਗਰਾਊਂਡ ਦੇ ਵਿੱਚ ਅੱਜ ਤੁਹਾਨੂੰ ਵੇਖਣ ਨੂੰ ਨਹੀਂ ਮਿਲੇਗਾ। ਸੋ ਬੈਸਟ ਖਿਡਾਰੀਆਂ ਦੇ ਲਈ ਟਰੈਕਟਰ ਦਿੱਤੇ ਜਾ ਰਹੇ ਹੈ, ਉਹ ਕਿਹੜੇ-ਕਿਹੜੇ ਸਾਡੇ ਵੀਰ ਹੈ ਜਿਨ੍ਹਾਂ ਦੇ ਪਰਿਵਾਰਾਂ ਵੱਲੋਂ ਅੱਜ ਦੇ ਟੂਰਨਾਮੈਂਟ ਤੇ ਬੈਸਟਾਂ ਨੂੰ ਟਰੈਕਟਰ ਸਪਾਂਸਰ ਕੀਤੇ ਗਏ ਹੈ?
ਮੈਂ ਮੇਰਾ ਛੋਟਾ ਵੀਰ ਹਰਮਨ ਯੂ ਐਸ ਏ ਰਹਿੰਦਾ ਹੈ, ਗੋਲੂ ਟਿਵਾਣਾ, ਉਹਨਾਂ ਵੱਲੋਂ ਬੈਸਟ ਜਾਫੀ ਨੂੰ ਇੱਕ ਟਰੈਕਟਰ ਦੇਣਾ ਦਿੱਤਾ ਜਾਊਗਾ।
ਠੀਕ ਹੈ ਜੀ। ਤੇ ਬੈਸਟ ਰੇਡਰ ਦੇ ਲਈ?
ਬੈਸਟ ਰੇਡਰ ਦੇ ਪੱਪੂ ਐਨ ਆਰ I group ਵੱਲੋਂ।
ਠੀਕ ਹੈ ਜੀ। ਤੇ ਪਹਿਲਾ ਪ੍ਰਾਈਜ਼ ਜਿਹੜਾ ਉਹ ਇੱਕ ਲੱਖ ਰੁਪਏ ਚੈਂਪੀਅਨ ਟੀਮ ਦੇ ਲਈ, ਉਹ ਸਾਡੇ ਕਿਹੜੇ ਵੀਰਾਂ ਵੱਲੋਂ ਹੋਵੇਗਾ?
ਇੱਕ ਲੱਖ ਰੁਪਇਆ ਰਾਮਫਲ ਖੋਪੜੇ ਵੱਲੋਂ ਦਿੱਤਾ ਜਾਊਗਾ ਜੀ, ਆਪਣੇ ਦੋਸਤ ਨੇ, ਤੇ ਸੈਕੰਡ ਸਤਨਾਮ ਕੌਰੀਆਂ ਵੱਲੋਂ।
ਠੀਕ ਹੈ ਜੀ। ਔਰ ਪੋਸਟਰਾਂ ਦੇ ਵੱਡੇ ਵੱਡੇ ਫਲੈਕਸ ਲੱਗੇ ਆ। ਪੰਜਾਬ ਦੀ ਮਸ਼ਹੂਰ ਗਾਇਕ ਜੋੜੀ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਦਾ ਅਖਾੜਾ ਵੀ ਜਿਹੜਾ ਉਹ ਦਰਸ਼ਕਾਂ ਦੇ ਮਨੋਰੰਜਨ ਲਈ ਇਸ ਕਬੱਡੀ ਕੱਪ ਤੋਂ ਬਾਅਦ ਜਿਹੜਾ ਹੋਵੇਗਾ। ਸਟੇਜ ਬਿਲਕੁਲ ਸਜ ਚੁੱਕੀ ਹੈ। ਉਹ ਜਿਹੜਾ ਸਾਰਾ ਪ੍ਰਬੰਧ ਹੈ ਉਹ ਅਖਾੜੇ ਨੂੰ ਕਿਹੜੇ ਭਰਾਵਾਂ ਵੱਲੋਂ ਸਪਾਂਸਰ ਕੀਤਾ ਗਿਆ ਹੈ?
ਉਹ ਸ਼ਾਮ ਨੂੰ ਸਹੀ ਪੰਜ ਵਜੇ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਨੂੰ ਖੁੱਲ੍ਹਾ ਅਖਾੜਾ ਹੋਊਗਾ ਜੀ। ਉਹ ਆਪਣੇ ਚਮਕੌਰ ਯੂਕੇ ਤੇ ਬਲਕਾਰ ਘੁਮਾਣ ਉਹਨਾਂ ਵੱਲੋਂ ਖੁੱਲ੍ਹਾ ਸੱਦਾ ਜੀ, ਉਹਨਾਂ ਵੱਲੋਂ ਲਵਾਇਆ ਜਾ ਰਿਹਾ।
ਸੋ ਦਰਸ਼ਕੋ, ਇੱਕ ਗੱਲ ਇੱਥੇ ਕਲੀਅਰ ਹੈ ਵੀ ਬਹੁਤ ਸਾਰੇ ਟੂਰਨਾਮੈਂਟਾਂ ਤੇ ਵੇਖਿਆ ਵੀ ਕਬੱਡੀ ਜਿਹੜੀ ਸਮੇਂ ਸਿਰ ਹੋਣੀ ਚਾਹੀਦੀ ਹੈ। ਸੋ ਅੱਜ ਜਿਹੜਾ ਪੰਜਾਬ ਦੀ ਮਸ਼ਹੂਰ ਗਾਇਕ ਜੋੜੀ ਦਾ ਅਖਾੜਾ ਵੀ ਹੋਣਾ ਹੈ, ਸੋ ਕੋਸ਼ਿਸ਼ ਹੋਵੇਗੀ ਕਿ ਸੱਤ ਵਜੇ ਤੋਂ ਪਹਿਲਾਂ ਇਸ ਕਬੱਡੀ ਕੱਪ ਦਾ ਫਾਈਨਲ ਕਰਵਾਇਆ ਜਾਵੇ।
ਤੇ ਸਾਡੇ ਨਾਲ ਹੀ ਦੇਦਨਾ ਮੀਰੀ ਪੀਰੀ ਸਪੋਰਟਸ ਕਲੱਬ ਦੇ ਮੁੱਖ ਪ੍ਰਬੰਧਕ ਨੇ, ਕਿਉਂਕਿ ਆਹ ਇਲਾਕਾ ਜਿਹੜਾ ਕਬੱਡੀ ਨੂੰ ਸਮਰਪਿਤ ਹੈ, ਭਾਵੇਂ ਦੇਦਨਾ ਹੋਵੇ, ਭਾਵੇਂ ਦਿੜਬਾ ਹੋਵੇ, ਭਾਵੇਂ ਸਿਹਾਲ ਹੋਵੇ, ਬਹੁਤ ਵੱਡੇ ਵੱਡੇ ਕਬੱਡੀ ਕੱਪ ਇਸ ਇਲਾਕੇ ਦੇ ਵਿੱਚ ਹੁੰਦੇ ਰਹਿੰਦੇ ਆ। ਸੋ ਆਉਣ ਵਾਲੀ ਜਿਹੜੀ ਇੱਕੀ ਫਰਵਰੀ ਹੈ, ਪਿਛਲੇ ਦੋ ਤਿੰਨ ਸਾਲਾਂ ਤੋਂ ਪੰਜਾਬੀ ਮਾਂ ਬੋਲੀ ਦਾ ਦਿਨ ਮਨਾਇਆ ਜਾਂਦਾ ਪੂਰੀ ਦੁਨੀਆ ਦੇ ਵਿੱਚ ਇੱਕੀ ਫਰਵਰੀ ਦਾ ਦਿਨ, ਤੇ ਜ਼ਿਲ੍ਹਾ ਪਟਿਆਲੇ ਦੇ ਵਿੱਚ ਉਹ ਦਿਨ ਜਿਹੜਾ ਉਹ ਪੰਜਾਬੀ ਬੋਲੀ ਦੇ ਨਾਲ ਨਾਲ ਖੇਡ ਕਬੱਡੀ ਨੂੰ ਵੀ ਸਮਰਪਿਤ ਹੁੰਦਾ ਹੈ। ਦੇਦਨਾ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਪਹਿਲਾਂ ਤਾਂ ਸਾਮਰਾ ਸਾਹਿਬ, ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੈ ਵੀ ਪਿੰਡ ਦੇ ਲੋਕਾਂ ਨੇ ਬਹੁਤ ਵੱਡੇ ਫਤਵੇ ਦੇ ਨਾਲ ਤੁਹਾਨੂੰ ਪਿੰਡ ਦੀ ਜ਼ਿੰਮੇਵਾਰੀ ਸੌਂਪੀ ਹੈ, ਤੁਹਾਨੂੰ ਪਿੰਡ ਦਾ ਸੰਪਰਕ ਸਰਪੰਚ ਬਣਾਇਆ ਹੈ। ਉਹਦੇ ਲਈ ਸਮੁੱਚੇ ਕਬੱਡੀ ਜਗਤ ਵੱਲੋਂ ਬਹੁਤ ਬਹੁਤ ਮੁਬਾਰਕ ਹੈ। ਇੱਕੀ ਫਰਵਰੀ ਨੂੰ ਕਿੱਦਾਂ ਦੇ ਪ੍ਰਬੰਧ ਹੋਣਗੇ, ਕਿੱਦਾਂ ਦੇ ਪਲੇਅਰ ਦੇਦਨਾ ਦੇ ਵਿੱਚ ਆਉਣਗੇ, ਉਹ ਜ਼ਰੂਰ ਚੰਦ ਲਫ਼ਜ਼ਾਂ ਦੇ ਵਿੱਚ ਸਾਰੇ ਦਰਸ਼ਕਾਂ ਨਾਲ ਆਪਾਂ ਸਾਂਝਾ ਕਰੀਏ।
ਸੇਵਕ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਤੁਹਾਨੂੰ ਪਤਾ ਹੀ ਹੈ, ਹਰ ਵਾਰ ਅਸੀਂ ਬਹੁਤ ਵੱਡੇ ਪ੍ਰਬੰਧ ਕਰਦੇ ਹਾਂ ਆਪਣੇ ਵੱਲੋਂ, ਪਰ ਉਹ ਜਨਤਾ ਇੰਨਾ ਕਬੱਡੀ ਨੂੰ ਪਿਆਰ ਕਰਦੇ ਨੇ, ਲੋਕ ਕਬੱਡੀ ਦੇ ਸ਼ੁਦਾਈ ਨੇ, ਹਰ ਵਾਰ ਸਾਡੇ ਪ੍ਰਬੰਧ ਫਿੱਕੇ ਪੈ ਜਾਂਦੇ ਨੇ। ਐਤਕੀ ਇੱਕੀ ਫਰਵਰੀ ਨੂੰ ਫੇਰ ਦੁਬਾਰਾ ਅਸੀਂ ਕੋਸ਼ਿਸ਼ ਕਰਾਂਗੇ ਵੀ ਪਿਛਲੇ ਸਾਲ ਨਾਲੋਂ ਬਹੁਤ ਵਧੀਆ ਢੰਗ ਨਾਲ ਹੋਰ ਵੱਡੇ ਪ੍ਰਬੰਧ ਕਰੀਏ।
ਪਲੇਅਰ ਕੁਛ ਲੱਗਦਾ ਵੀ ਜਿੱਦਾਂ ਲੋਕਾਂ ਨੂੰ ਲੱਗਦਾ ਸੀ ਵੀ ਥਾਰ ਗੱਡੀਆਂ ਰੱਖੀਆਂ ਗਈਆਂ, ਉਹ ਲੋਕ ਕਹਿੰਦੇ ਵੀ ਯਾਰ ਚਾਰ ਪੰਜ ਟੀਮਾਂ ਦੇ ਵਿੱਚ ਇੰਨੇ ਟੌਪ ਦੇ ਪਲੇਅਰ ਰਹੇ, ਪਤਾ ਹੀ ਨਹੀਂ ਲੱਗਦਾ ਸੀ, ਲੋਕ ਅੰਦਾਜ਼ੇ ਨਹੀਂ ਲਾ ਸਕੇ ਵੀ ਕਿਹੜੀਆਂ ਟੀਮਾਂ ਫਾਈਨਲ 'ਚ ਜਾਣਗੀਆਂ। ਐਤਕੀ ਕੀ ਲੱਗਦਾ ਵੀ ਅੱਠ ਟੀਮਾਂ ਬਣਨੀਆਂ, ਅੱਠੇ ਬੈਲੈਂਸ ਹੋਣਗੀਆਂ ਜਾਂ ਵਿੱਚੋਂ ਕੁਛ ਮਾੜੀ ਮੋਟੀ ਕੋਈ ਕਿਸੇ ਛੋਟੀ ਟੀਮ ਨੂੰ ਮੌਕਾ ਦਿੱਤਾ ਜਾਊਗਾ?
ਨਹੀਂ, ਅਸਲ 'ਚ ਇਦਾਂ ਹੈ ਸੇਵਕ ਜੀ, ਛੋਟਾ ਕੋਈ ਨਹੀਂ ਹੁੰਦਾ, ਨਾ ਹੀ ਛੋਟਾ ਹੁੰਦਾ ਨਾ ਹੀ ਵੱਡਾ, ਸਾਰੇ ਪਲੇਅਰ ਇੱਕ ਇੱਕ ਸਮਾਨ ਹੁੰਦੇ ਨੇ। ਦਿਨ ਹੈ ਪਲੇਅਰ ਦਾ, ਕਿਸੇ ਦਾ ਕਦੇ ਛੋਟੇ ਦਾ ਕਦੇ ਵੱਡੇ ਦਾ। ਅੱਠੇ ਟੀਮਾਂ ਪਹਿਲਾਂ ਵੀ ਬੈਲੈਂਸ ਸੀ ਤੇ ਇਸ ਵਾਰ ਵੀ ਵੱਡੀਆਂ ਹੀ ਹੋਣਗੀਆਂ।
ਪ੍ਰਾਈਜ਼ ਦੇ ਵਿੱਚ ਵੀ ਵਾਧਾ ਕੀਤਾ ਗਿਆ ਪਿਛਲੇ ਸਾਲ ਨਾਲੋਂ।
ਜੀ ਜੀ, ਪਿਛਲੇ ਵਾਰ ਬੈਸਟਾਂ ਨੂੰ ਆਪਣਾ ਵੱਡਾ ਭਰਾ ਹੈ ਦਲਵੀਰ ਗਿੱਲ ਯੂਕੇ, ਉਹਦੇ ਵੱਲੋਂ ਬੈਸਟ ਨੂੰ ਅਠਾਰਾਂ ਦੀਆਂ ਤੇ ਇਸ ਵਾਰ ਸਕਾਰਪੀਓ ਨੇ।
ਠੀਕ ਹੈ। ਤੇ ਚੈਂਪੀਅਨ ਟੀਮ ਲਈ ਪ੍ਰਾਈਜ਼ ਜਿਹੜਾ ਸ਼ਾਇਦ ਉਹ ਵੀ
ਉਹ ਵੀ ਉਹ ਵੀ ਵੱਧ ਹੈ, ਵੱਧ ਹੈ।
ਜਾਣੀ ਦੇਦਨਾ ਦੇ ਵਿੱਚ ਪਿਛਲੇ ਸਾਲ ਨਾਲੋਂ ਇਸ ਵਾਰ ਵੀ ਕੁਝ ਵੱਖਰਾ ਹੋਵੇਗਾ। ਸੋ ਦਰਸ਼ਕ ਸਾਥੀਓ, ਪਿਛਲੇ ਸਾਲ ਦੀ ਵਾਂਗਰਾਂ ਤੁਸੀਂ ਇੱਕ ਦੋ ਤਿੰਨ ਲਾਈਵ ਡਾਟ ਇਨ ਦੇ ਨਾਲ ਜੁੜੇ ਰਹੋ। ਸਿਹਾਲ ਦਾ ਮੇਲਾ, ਦਿੜਬੇ ਦਾ ਕੱਪ, ਦੇਦਨਾ ਦਾ ਕਬੱਡੀ ਕੱਪ, ਜਿੱਦਾਂ ਰਾਮਪੁਰ ਗੁੱਜਰਾਂ ਛੰਨਾ ਦੇ ਟੂਰਨਾਮੈਂਟ ਦੇ ਨਾਲ ਅੱਜ ਜੁੜੇ ਹੋਏ ਹੋ, ਉਹ ਵੱਡੇ ਕਬੱਡੀ ਕੱਪ ਵੀ ਤੁਹਾਨੂੰ ਇਸੇ ਵੈਬਸਾਈਟ ਤੇ ਵਧੀਆ ਤਰੀਕੇ ਦੇ ਨਾਲ ਵਿਖਾਏ ਜਾਣਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।